ਜੀ ਵਾਹਿਗੁਰੂ ਵਾਹਿਗੁਰੂ।
ਜੀਵਨ ਦਾ ਅਰਥ ਬਦਲ ਜਾਂਦਾ ਏ ਤੇ ਨਾਮ ਨੂੰ ਜਦੋਂ ਮਿਲਣਾ ਹੁੰਦਾ ਹੈ ਤੇ ਬੰਦੇ ਜ਼ਿੰਦਗੀ 'ਚ ਦਾ ਬਦਲਾਅ ਆ ਜਾਂਦਾ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ।
ਕਿੰਨੀ ਬੜੀ ਵੱਡੀ ਸਿੱਖਿਆ ਵੀ ਮਿਲਦੀ ਹੈ ਨਾਲ,
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਹਿ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ।
ਬਹੁਤ ਵੱਡੀ ਸਿੱਖਿਆ। ਗੁਰਬਾਣੀ ਅਸੀਂ ਪੜ੍ਹਦੇ ਹਾਂ, ਗੁਰਬਾਣੀ ਦੇ ਅਰਥ ਜ਼ਰੂਰ ਕਰਨੇ।
ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ।
ਜ਼ਰੂਰੀ ਨਹੀਂ ਕਿ ਜਿਹੜਾ ਕਹਿੰਦਾ ਕਿ ਮੈਨੂੰ ਗੁਰਬਾਣੀ ਦਾ ਜਾਪ ਨਹੀਂ ਆਉਂਦਾ, ਮੈਂ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਮੈਂ ਨਿਤਨੇਮ ਨਹੀਂ ਕਰ ਸਕਦਾ, ਮੈਂ ਸੁਖਮਨੀ ਸਾਹਿਬ ਨਹੀਂ ਕਰ ਸਕਦਾ, ਮੈਂ ਸਹਿਜ ਪਾਠ ਨਹੀਂ ਕਰ ਸਕਦਾ, ਮੈਨੂੰ ਸ਼ਬਦ ਦਾ ਜਾਪ ਨਹੀਂ ਆਉਂਦਾ, ਜੇ ਕੱਲਾ ਵਾਹਿਗੁਰੂ ਵਾਹਿਗੁਰੂ ਵੀ ਕਰਨ ਲੱਗ ਜਾਵੇ ਤਾਂ ਉਹਦਾ ਵੀ ਪਾਣੀ
ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵਹਿ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਇ।
ਉਹਦੇ ਵੀ ਲੋਕ ਸੁਖੀ ਤੇ ਪਰਲੋਕ ਸੁਹੇਲੇ ਬਣ ਜਾਂਦੇ ਨੇ।
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਐਸੀ ਕਿਰਪਾ ਹੋ ਜਾਂਦੀ ਹੈ। ਕਹਿੰਦੇ ਫਗਵਾੜੇ ਤੋਂ ਚੱਲ ਕਰਕੇ ਬੀਬੀ ਰਾਮਪੁਰ ਖੇੜੇ ਬਾਬਾ ਹਰਨਾਮ ਸਿੰਘ ਜੀ, ਅੱਜ ਵੀ ਉਹਨਾਂ ਦਾ ਉੱਥੇ ਅਸਥਾਨ ਹੈ, ਬਾਬਾ ਸੇਵਾ ਸਿੰਘ ਜੀ
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਮੈਂ ਸਾਲ ਉਹਨਾਂ ਦੀ ਚੱਲ ਰਹੀ ਹੈ। ਉਹਨਾਂ ਸਮਿਆਂ ਅੰਦਰ ਬਾਬਾ ਹਰਨਾਮ ਸਿੰਘ ਬਾਬਾ ਜੀ ਦਾ ਵੀ ਟੱਕਰਿਆ ਹੈ। ਔਰ ਬੜੀ ਲੋਕਾਈ ਨੂੰ ਉਹਨਾਂ ਨੇ ਪ੍ਰਾਪਤ ਕੀਤਾ।
ਆਪ ਜੀ ਦੇ ਹਜ਼ੂਰ ਬ੍ਰਹਮ ਗਿਆਨੀ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਵਿਖੇ ਸਮੂਹ ਸੰਗਤ ਵੱਲੋਂ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਜੋਦੜੀ ਹੈ।
ਫਗਵਾੜੇ ਤੋਂ ਚੱਲ ਕਰਕੇ ਤੇ ਬੀਬੀ ਜਦੋਂ ਮਹਾਂਪੁਰਸ਼ਾਂ ਦੇ ਸਥਾਨ ਤੇ ਜਾਂਦੀ ਹੈ ਨਾ, ਜਾ ਕੇ ਬੇਨਤੀ ਜੋਦੜੀ ਵੀ ਕਰਦੀ ਹੈ। ਕਹਿੰਦੀ ਬਾਬਾ ਜੀ, ਮਹਾਂਪੁਰਸ਼ੋ, ਮੇਰਾ ਨਾ ਇੱਕ ਭਰਾ ਬੜਾ ਸਿੱਧਾ ਸਾਦਾ ਜਿਹਾ ਹੈ, ਘਰ ਅੰਦਰ ਉਹਦੀ ਕੋਈ ਪੁੱਛ-ਗਿੱਛ ਨਹੀਂ, ਮੇਰਾ ਦੂਸਰਾ ਭਰਾ ਉਹਨੂੰ ਪੁੱਛਦਾ ਨਹੀਂ, ਕਿਰਪਾ ਕਰੋ ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਤੁਹਾਡੇ ਪਾਸ ਉਹਨੂੰ ਛੱਡ ਜਾਵਾਂ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਕਿਰਪਾ ਕਰਨੀ, ਸਰਬੱਤ ਦਾ ਭਲਾ ਕਰਨਾ, ਸਰਬੱਤ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ, ਕਰਤ ਕਮਾਈਆਂ 'ਚ ਵਾਧਾ ਪਾਉਣਾ, ਸਭਨਾਂ ਦਾ ਆਉਣ ਵਾਲਾ ਸਮਾਂ ਸੁੱਖਾਂ ਭਰਿਆ ਖੁਸ਼ੀਆਂ ਭਰਿਆ ਬਤੀਤ ਕਰਾਉਣਾ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆਂ ਤੇਰਾ ਨਾਮ ਚਿੱਤ ਆਵੈ।
ਮਹਾਂਪੁਰਸ਼ ਦਿਆਲ ਦਿਆਲੂ ਬਹੁਤ ਸਨ, ਕਿਰਪਾਲੂ ਬਹੁਤ ਸਨ। ਕਹਿੰਦੇ ਕੋਈ ਨਹੀਂ ਬੀਬਾ ਤੂੰ ਉਹਨਾਂ ਸਮਿਆਂ ਦੇ ਅੰਦਰ ਵੀ ਬਹੁਤੀਆਂ ਗੋਪੀਆਂ ਲੱਗੀਆਂ ਹੁੰਦੀਆਂ ਸੀ। ਉਹ ਬੀਬੀ ਵਿਚਾਰੀ ਆਪਣੇ ਭਰਾ ਨੂੰ ਲੈ ਕਰਕੇ ਜਿਹੜਾ ਸਿੱਧਾ ਜਿਹਾ ਸੀ, ਗੱਡੇ ਤੇ ਬੈਠ ਕਰਕੇ ਰਾਮਪੁਰ ਖੇੜੇ ਜਿਹੜਾ ਸਥਾਨ ਹੈ ਉੱਥੇ ਪਹੁੰਚੀ। ਮਹਾਂਪੁਰਸ਼ਾਂ ਦੇ ਕੋਲੇ ਜਾ ਕੇ ਮੱਥੇ ਲਗਾਈ, ਬੈਠੇ ਚਰਨਾਂ ਦੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣਹਿ ਸਰਬੱਤ ਦਾ ਭਲਾ।
ਕਹਿੰਦੇ ਜੀ ਮੇਰਾ ਭਰਾ ਹੈ, ਨਾਮ ਕੀ ਤੇਰਾ? ਕਹਿੰਦੇ ਜੀ ਸਿੱਧਾ ਸਾਦਾ ਸੀ ਤੇ ਜਿਸ ਤਰ੍ਹਾਂ ਦਾ ਕੋਈ ਇਨਸਾਨ ਹੁੰਦਾ ਆਪਾਂ ਉਹਨੂੰ ਉਹਦਾ ਨਾਮ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਭਾਵਿਕ ਗੱਲ ਹੈ, ਦੁਨੀਆ ਦੀ ਰੀਤ ਹੈ।
ਬੋਲੇ ਸੋ ਨਿਹਾਲ।
ਇਹੋ ਜਿਹਾ ਕੋਈ ਹੋਵੇ ਤਾਂ ਉਹਦਾ ਨਾਮ।
ਸਤਿ ਸ੍ਰੀ ਅਕਾਲ।
ਕਹਿੰਦੇ ਜੀ ਸਿੱਧਾ ਸਾਦਾ ਜਿਹਾ ਏ, ਅਸੀਂ ਇਹਨੂੰ ਸਾਧੂ ਸਾਧੂ ਕਹਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖੋ ਨਾਮ ਦੀ ਬਰਕਤ ਕੀ ਹੈ, ਜੀਵਨ ਦਾ ਅਰਥ ਬਦਲ ਜਾਂਦਾ ਏ ਤੇ ਨਾਮ ਨੂੰ ਜਦੋਂ ਮਿਲਣਾ ਹੁੰਦਾ ਹੈ ਤੇ ਬੰਦੇ ਜ਼ਿੰਦਗੀ 'ਚ ਦਾ ਬਦਲਾਅ ਆ ਜਾਂਦਾ।
ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ।
ਕਿੰਨੀ ਬੜੀ ਵੱਡੀ ਸਿੱਖਿਆ ਵੀ ਮਿਲਦੀ ਹੈ ਨਾਲ,
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਹਿ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ।
ਬਹੁਤ ਵੱਡੀ ਸਿੱਖਿਆ। ਗੁਰਬਾਣੀ ਅਸੀਂ ਪੜ੍ਹਦੇ ਹਾਂ, ਗੁਰਬਾਣੀ ਦੇ ਅਰਥ ਜ਼ਰੂਰ ਕਰਨੇ।
ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ।
ਜ਼ਰੂਰੀ ਨਹੀਂ ਕਿ ਜਿਹੜਾ ਕਹਿੰਦਾ ਕਿ ਮੈਨੂੰ ਗੁਰਬਾਣੀ ਦਾ ਜਾਪ ਨਹੀਂ ਆਉਂਦਾ, ਮੈਂ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਮੈਂ ਨਿਤਨੇਮ ਨਹੀਂ ਕਰ ਸਕਦਾ, ਮੈਂ ਸੁਖਮਨੀ ਸਾਹਿਬ ਨਹੀਂ ਕਰ ਸਕਦਾ, ਮੈਂ ਸਹਿਜ ਪਾਠ ਨਹੀਂ ਕਰ ਸਕਦਾ, ਮੈਨੂੰ ਸ਼ਬਦ ਦਾ ਜਾਪ ਨਹੀਂ ਆਉਂਦਾ, ਜੇ ਕੱਲਾ ਵਾਹਿਗੁਰੂ ਵਾਹਿਗੁਰੂ ਵੀ ਕਰਨ ਲੱਗ ਜਾਵੇ ਤਾਂ ਉਹਦਾ ਵੀ ਪਾਣੀ
ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵਹਿ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਇ।
ਉਹਦੇ ਵੀ ਲੋਕ ਸੁਖੀ ਤੇ ਪਰਲੋਕ ਸੁਹੇਲੇ ਬਣ ਜਾਂਦੇ ਨੇ।
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਐਸੀ ਕਿਰਪਾ ਹੋ ਜਾਂਦੀ ਹੈ। ਕਹਿੰਦੇ ਫਗਵਾੜੇ ਫਗਵਾੜੇ ਤੋਂ ਚੱਲ ਕਰਕੇ ਬੀਬੀ ਰਾਮਪੁਰ ਖੇੜੇ ਬਾਬਾ ਹਰਨਾਮ ਸਿੰਘ ਜੀ, ਅੱਜ ਵੀ ਉਹਨਾਂ ਦਾ ਉੱਥੇ ਅਸਥਾਨ ਹੈ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਬਾਬਾ ਸੇਵਾ ਸਿੰਘ ਜੀ ਮੈਂ ਸਾਲ ਉਹਨਾਂ ਅੱਗੇ ਚੱਲ ਰਹੀ ਹੈ। ਉਹਨਾਂ ਸਮਿਆਂ ਅੰਦਰ ਬਾਬਾ ਹਰਨਾਮ ਸਿੰਘ ਬਾਬਾ ਜੇਲ੍ਹਾਂ ਵੀ ਕੱਟ ਰਹੇ ਔਰ ਬੜੀ ਲੋਕਾਈ ਨੂੰ ਉਹਨਾਂ ਨੇ ਪ੍ਰਾਪਤ
ਆਪ ਜੀ ਦੇ ਹਜ਼ੂਰ ਬ੍ਰਹਮ ਗਿਆਨੀ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਵਿਖੇ ਸਮੂਹ ਸੰਗਤ ਵੱਲੋਂ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਜੋਦੜੀ ਹੈ।
ਫਗਵਾੜੇ ਤੋਂ ਚੱਲ ਕਰਕੇ ਤੇ ਬੀਬੀ ਜਦੋਂ ਮਹਾਂਪੁਰਸ਼ਾਂ ਦੇ ਸਥਾਨ ਤੇ ਜਾਂਦੀ ਹੈ ਨਾ, ਜਾ ਕੇ ਬੇਨਤੀ ਜੋਦੜੀ ਕੀ ਕਰਦੀ ਕਹਿੰਦੀ, ਬਾਬਾ ਜੀ, ਮਹਾਂਪੁਰਸ਼ੋ, ਮੇਰਾ ਨਾ ਇੱਕ ਭਰਾ ਬੜਾ ਸਿੱਧਾ ਸਾਦਾ ਜਿਹਾ ਹੈ, ਘਰ ਅੰਦਰ ਉਹਦੀ ਕੋਈ ਪੁੱਛ ਗਿੱਛ ਨਹੀਂ, ਮੇਰਾ ਦੂਸਰਾ ਭਰਾ ਉਹਨੂੰ ਪੁੱਛਦਾ ਨਹੀਂ, ਕਿਰਪਾ ਕਰੋ ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਤੁਹਾਡੇ ਭਰਾ ਸਾਨੂੰ ਛੱਡ
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਕਿਰਪਾ ਕਰਨੀ, ਸਰਬੱਤ ਦਾ ਭਲਾ ਕਰਨਾ, ਸਰਬੱਤ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ, ਕਰਤ ਕਮਾਈਆਂ 'ਚ ਵਾਧਾ ਪਾਉਣਾ, ਸਭਨਾਂ ਦਾ ਆਉਣ ਵਾਲਾ ਸਮਾਂ ਸੁੱਖਾਂ ਭਰਿਆ ਖੁਸ਼ੀਆਂ ਭਰਿਆ ਬਤੀਤ ਕਰਾਉਣਾ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆਂ ਤੇਰਾ ਨਾਮ ਚਿਤ ਆਵੈ।
ਮਹਾਂਪੁਰਸ਼ ਦਿਆਲੂ ਪੁਰਸ਼, ਕਿਰਪਾਲੂ ਪੁਰਸ਼, ਕਹਿੰਦੇ ਕੋਈ ਨਹੀਂ ਬਾਬਾ ਉਹਨਾਂ ਸਮਿਆਂ ਦੇ ਅੰਦਰ ਵੀ ਬੜੀਆਂ ਜੋਤੀਆਂ ਲੱਗੀਆਂ ਹੋਈਆਂ ਸੀ। ਉਹ ਬੀਬੀ ਵਿਚਾਰੀ ਆਪਣੇ ਭਰਾ ਨੂੰ ਲੈ ਕਰਕੇ ਜਿਹੜਾ ਸਿੱਧਾ ਜਿਹਾ ਸੀ, ਗੱਡੇ ਤੇ ਬੈਠ ਕਰਕੇ ਰਾਮਪੁਰ ਖੇੜੇ ਜਿਹੜਾ ਸਥਾਨ ਹੈ ਉੱਥੇ ਪਹੁੰਚੀ। ਮਹਾਂਪੁਰਸ਼ਾਂ ਦੇ ਕੋਲੇ ਜਾ ਕੇ ਮੱਥੇ ਲਗਾਈ, ਬੈਠੇ ਚਰਨ ਤੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣਹਿ ਸਰਬੱਤ ਦਾ ਭਲਾ।
ਕਹਿੰਦੇ ਜੀ ਮੇਰਾ ਭਰਾ ਹੈ, ਨਾਮ ਕੀ ਤੇਰਾ? ਕਹਿੰਦੇ ਜੀ ਸਿੱਧਾ ਸਾਦਾ ਜਿਹਾ ਸੀ, ਤੇ ਜਿਸ ਤਰ੍ਹਾਂ ਦਾ ਕੋਈ ਇਨਸਾਨ ਹੁੰਦਾ ਆਪਾਂ ਉਹਨੂੰ ਉਹੋ ਜਿਹਾ ਨਾਮ ਦਿੰਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਭਾਅ ਗੱਲ ਹੈ, ਦੁਨੀਆ ਦੀ ਰੀਤ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਹੋ ਜਿਹਾ ਕੋਈ ਹੋਵੇ ਨਾ ਉਹੋ ਜਿਹਾ ਨਾਮ ਕਹਿੰਦੇ ਜੀ ਸਿੱਧਾ ਸਾਦਾ ਜਿਹਾ ਹੈ, ਅਸੀਂ ਇਹਨੂੰ ਸਾਧੂ ਸਾਧੂ ਕਹਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਨਾਮ ਦੀ ਬਰਕਤ ਕੀ ਹੈ।